ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇੱਕ ਨਾ ਕਾਫੀ ਟਾਈਮ ਪਹਿਲਾਂ ਪਾਕਿਸਤਾਨੀ ਕੋਈ YouTuber ਨਹੀਂ ਜਿਹੜੇ ਉਹ ਗਲੀਆਂ 'ਚ ਫਿਰਦੇ ਹੁੰਦੇ ਸੜਕਾਂ ਤੇ, ਹਰੇਕ ਦੇ ਮੂੰਹ 'ਚ ਕੈਮਰਾ ਫਸਾ ਕੇ ਕੋਈ ਨਾ ਕੋਈ ਸਵਾਲ ਕਰਦੇ ਹੁੰਦੇ ਆ। ਉੱਥੇ ਕਿਸੇ ਪੜ੍ਹਿਆ ਲਿਖਿਆ ਬੰਦਾ ਲੱਗਦਾ ਸੀ, ਉਹਨੇ ਕੋਈ ਗੱਲ ਆਖੀ ਸੀ। ਵੈਸੇ ਤਾਂ ਪਾਕਿਸਤਾਨ 'ਚ ਕੋਈ ਪੜ੍ਹਿਆ ਲਿਖਿਆ ਬੰਦਾ ਲੱਭਣਾ ਔਖਾ ਹੀ ਹੈ, ਪਰ ਉਹ ਪੜ੍ਹਿਆ ਲਿਖਿਆ ਲੱਗਦਾ ਸੀ, ਵਾਕਈ ਲੱਗਦਾ ਸੀ, ਮਜ਼ਾਕ ਨਹੀਂ ਕਰਦਾ। ਤੇ ਉਹਨੇ ਗੱਲ ਆਖੀ ਸੀ, ਕਹਿੰਦਾ ਜਿਹਨੇ ਗਧੇ ਦੀ ਬਿਰਿਆਨੀ ਖਾਧੀ ਹੈ ਨਾ, ਉਹ 'ਚੋਂ ਗਧਾ ਕੱਢਣਾ ਬਹੁਤ ਔਖਾ ਹੈ। ਵੈਸੇ ਇਹ ਮੈਨੂੰ ਗੱਲ ਉਦਾਂ ਹੀ ਯਾਦ ਆ ਗਈ ਸੀ, ਮੈਂ ਇਸ ਵੀਡੀਓ ਨਾਲ ਇਹਦਾ ਕੋਈ ਸੰਬੰਧ ਨਹੀਂ। ਤੇ ਸੁਣਿਆ ਪਾਕਿਸਤਾਨ 'ਚ ceasefire ਤੋਂ ਬਾਅਦ ਇੱਕ ਹਫ਼ਤਾ ਜਸ਼ਨ ਮਨਾਏ ਜਾਣਗੇ ਤੇ ਔਖਾ ਜਿਹਾ ਉਹਨਾਂ ਦੇ ਨਾਮ ਹੀ ਰੱਖਿਆ ਜਸ਼ਨ ਦਾ, ਜਿਸ ਦਾ ਮਤਲਬ ਹੁੰਦਾ thanks giving, thanks giving ਜਿਵੇਂ ਅੰਗਰੇਜ਼ ਕਰਦੇ ਹੁੰਦੇ ਆ। ਤੇ ਪੂਰੇ ਜਸ਼ਨ ਇੱਕ ਹਫ਼ਤੇ ਦੇ ਲਈ ਮਨਾਏ ਜਾਣਗੇ। ਤੇ ਉਹਦਾ ਫਿਰ ਪਾਕਿਸਤਾਨੀਆਂ ਨੂੰ ਚਾਹੀਦਾ ਵੀ ਜਿਹੜਾ ਲੋਨ ਪਾਸ ਹੋਇਆ I M F ਤੋਂ, ਸ਼ਾਇਦ ਉਹ ਇੱਧਰ ਹੀ ਖਰਚਿਆ ਜਾਊਗਾ, ਤੇ ਜਾਂ ਫਿਰ ਜਿਹੜਾ ਫੌਜੀ ਹੈ ਇਹਨਾਂ ਦਾ ਆਸਿਮ ਮਨੀਰ, ਉਹਨੂੰ ਮੌਲਾਨਾ ਵੀ ਕਹਿੰਦੇ ਆ ਨਾ, ਮੌਲਾਨਾ ਆਸਿਮ ਮਨੀਰ, ਕਿਉਂਕਿ ਉਹਨੂੰ ਉਹ ਕੁਰਾਨ ਹਾਫਿਜ਼ ਹੈ। ਕੁਰਾਨ ਹਾਫਿਜ਼ ਹੁੰਦਾ ਹੈ ਜਿਹਨੂੰ ਮੂੰਹ ਜ਼ਬਾਨੀ ਸਾਰਾ ਕੁਰਾਨ ਸ਼ਰੀਫ ਯਾਦ ਹੋਵੇ, ਕੰਠ ਕੀਤਾ ਹੋਇਆ ਉਹਨੇ ਸਾਰਾ ਕੁਰਾਨ ਸ਼ਰੀਫ। ਚਲੋ ਉਹ ਅਲੱਗ ਗੱਲ ਹੈ। ਤੇ ਸ਼ਾਇਦ ਉਹਨੇ ਪਹਿਲਾਂ ਵੀ ਮਤਲਬ ਜਿਹੜਾ ਉੱਥੋਂ ਦਾ ਆਈਨ ਹੈ ਸੋ ਕਾਲਡ ਪਾਕਿਸਤਾਨ ਦਾ, ਉਹਦੇ ਤਬਦੀਲੀ ਕਰਕੇ ਜੇ ਅੱਗੇ ਉੱਥੇ ਤਿੰਨ ਸਾਲ ਹੀ ਮਤਲਬ ਕੋਈ ਆਰਮੀ ਦਾ ਜਨਰਲ ਰਹਿ ਸਕਦਾ ਸੀ, ਉਹ ਪੰਜ ਸਾਲ ਕਰਤਾ। ਤੇ ਐਂ ਕਰਦਾ ਕਰਦਾ ਮੈਨੂੰ ਲੱਗਦਾ ਲੜਾਈ ਵੀ ਉਹਨੇ ਇਸੇ ਤਰ੍ਹਾਂ ਹੀ ਤਾਂ ਹੀ ਲਵਾਈ ਸੀ ਵੀ ਉਹ ਬਦਲ ਕੇ ਤੇ ਮੁਸ਼ੱਰਫ ਵਾਂਗੂ ਪੱਕੇ ਤੌਰ ਤੇ ਬੈਠੂਗਾ ਤੇ ਪ੍ਰਧਾਨ ਮੰਤਰੀ ਦੀ ਕਰਾਊ ਛੁੱਟੀ। ਇਹ ਤਾਂ ਉਹਨੇ ਰੱਖਿਆ ਸੀਗਾ ਲੋਕਾਂ ਦੇ ਪੈਰ ਪੂਰ ਫੜਨ ਵਾਸਤੇ, ਜਿਵੇਂ ਹੁਣ ਜਾ ਕੇ ਟਰੰਪ ਦੇ ਫੜ ਲਏ ਸੀ, ਜੇ ਪੰਗਾ ਤਾਂ ਲੈ ਬੈਠੇ ਤੇ ਮਾਈ ਲਾਰਡ ਤੇ ਛੜਾਊ ਖੜਾ ਇਹਨਾਂ ਤੋਂ। ਬਸ ਇਦਾਂ ਹੀ ਇਹਨਾਂ ਦਾ ਚੱਲਦਾ ਰਹਿਣਾ ਸਿਸਟਮ। ਚਲੋ ਗੱਲ ਤਾਂ ਮੈਂ ਅੱਜ ਕਰਦਾ ਸੀ ਜਿਹੜੀ ਉਹ ਵੀਡੀਓ ਤੇ ਪਹਿਲਾਂ ਪਿਛਲੀ ਵੀਡੀਓ ਬਣਾਈ ਸੀ Anjum Saroya ਤੇ, ਤੇ ਉਹਦਾ ਬੈਨ ਹੋ ਗਿਆ ਸੀ ਅਕਾਊਂਟ ਤਾਂ, ਪਰ ਉਹੀ ਗੱਲ ਆ ਗਈ, ਟਲਦੇ ਕਿੱਥੇ ਆ। ਜਿਹੜਾ ਨਰੇਟਿਵ ਇਹਨਾਂ ਨੇ ਬਣਾਉਣਾ ਹੁੰਦਾ, ਜਿਵੇਂ ਕਿ ਇਹਨਾਂ ਨੂੰ ਕਿਸੇ ਕੰਮ ਤੇ ਲਾਇਆ ਨਹੀਂ, ਉਹ ਉਸ ਕੰਮ ਨੂੰ ਪੂਰਾ ਕਰਨ ਦੇ ਲਈ ਇਹ ਕੁਝ ਤੇ ਵੀ ਕੁਝ ਵੀ ਕਰ ਸਕਦੇ ਆ, ਨਵਾਂ ਅਕਾਊਂਟ ਬਣਾ ਸਕਦੇ ਆ। ਉਵੇਂ ਨਵਾਂ ਬਣਾ ਲਿਆ, ਹਜੇ ਤਾਂ ਛੇ ਸਬਸਕ੍ਰਾਈਬਰ ਹੀ ਸੀ ਉਹਦੇ, ਤੇ ਉਹਦੇ ਤੇ ਹੁਣ ਸਫਾਈਆਂ ਦਿੰਦਾ ਫਿਰਦਾ। ਤੇ ਸ਼ੁਰੂਆਤ ਕਰਦਾ ਵੀਡੀਓ ਦੀ, ਥੋੜ੍ਹੀ ਵੀਡੀਓ ਵੇਖੀ ਆ ਮੈਂ ਸਾਰੀ ਤਾਂ ਮੈਂ ਵੇਖਦਾ ਨਹੀਂ ਹੁੰਦਾ ਉਹਨਾਂ ਦੀ, ਮੈਂ ਨਹੀਂ ਚਾਹੁੰਦਾ ਵੀ ਮੈਂ ਵੇਖਾਂ ਤੇ ਉਹਨਾਂ ਹੋਰਾਂ ਨੂੰ ਰਿਕਮੈਂਡ ਹੋਵੇ। ਤੇ ਉਹਦੇ ਤੇ ਕੀ ਕਹਿੰਦਾ ਫਿਰਦਾ ਸੀ ਵੀ ਮੈਨੂੰ ਲੋਕ ਕਹਿੰਦੇ ਆ ਵੀ ਮੈਨੂੰ ਮੈਂ ਇੱਦਾਂ ਕੀ ਕਹਿ ਬੈਠਾ, ਇੰਨੇ ਕਮੈਂਟ ਆਏ ਉੱਥੇ, ਕਿਉਂਕਿ ਸਾਰੇ ਪੰਜਾਬੀ ਸੀ, ਪੰਜਾਬੀ 'ਚ ਕਮੈਂਟ ਸੀ ਜਾਂ ਸਾਰੇ, ਤੇ ਸਾਰੇ ਉਹ ਪਤਾ ਹੀ ਲੱਗਦਾ ਸੀ ਵੀ ਇੰਡੀਆ ਪੰਜਾਬ ਦੀ ਹੈ। ਉਹ ਆਪਾਂ ਨੂੰ ਸੁਣਾਉਂਦਾ ਸੀ, ਉਹ ਕਹਿੰਦਾ ਵੀ ਮੈਂ ਕਿਹਾ ਮੈਂ ਕਿਹੜਾ ਦੋ ਸਾਲ ਵੀ ਮਤਲਬ YouTube ਤੋਂ ਤਾਂ ਪਿਛਲੇ ਦੋ ਸਾਲ ਤੋਂ ਆਉਂਦਾ ਰਿਹਾ, ਮੈਂ ਭੁੱਖਾ ਥੋੜ੍ਹੀ ਮਰ ਜਾਊਂਗਾ। ਉਹ ਭਰਾਵਾ ਜੇ ਤੂੰ ਨਹੀਂ ਭੁੱਖਾ ਮਰਦਾ, ਨਹੀਂ ਤੈਨੂੰ YouTube ਦੀ ਲੋੜ ਤਾਂ ਨਾ ਬਣਾ ਅਕਾਊਂਟ, ਕਿਉਂ ਪੰਗੇ ਲੈਣਾ? ਤੁਹਾਡੇ ਦਸ ਦਸ ਬਾਰਾਂ ਬਾਰਾਂ ਅਕਾਊਂਟ ਹੈ ਇੱਕ ਇੱਕ ਬੰਦੇ ਦੇ। ਤੇ ਦੂਸਰੀ ਗੱਲ, ਇਹਨਾਂ ਨੂੰ ਉੱਧਰ ਕੋਈ ਨਹੀਂ ਸੁਣਦਾ। ਜੇ ਆਪਣੇ ਬੰਦੇ ਕਹਿੰਦੇ ਆ ਨਾ ਇਹਨਾਂ ਨੂੰ ਵੀ ਅਸੀਂ ਤੁਹਾਨੂੰ ਰੋਜੀ ਰੋਟੀ ਪਾਇਆ, ਤੇ ਗੱਲ ਸਹੀ ਹੈ। ਤੇ ਇਹ ਕਹਿੰਦੇ ਆ ਨਹੀਂ ਅਸੀਂ ਤਾਂ ਪਹਿਲਾਂ ਵੀ ਕਮਾਈ ਕਰਦੇ ਸੀ, YouTube ਤੇ ਤਾਂ ਪਿਛਲੇ ਦੋ ਸਾਲਾਂ ਤੋਂ ਆਏ ਆ, ਸਾਡਾ ਤਾਂ ਕੰਮ ਕਾਰ ਚੰਗਾ ਸੀ। ਉਹ ਤੁਹਾਡਾ ਸਾਰਾ ਕੰਮ ਹੀ YouTube ਨਾਲ ਜੁੜਿਆ।
ਟਰੈਵਲਿੰਗ ਕੰਪਨੀ ਹੋਈ ਜਾਂ ਕੁਝ ਵੀ ਹੋਇਆ, ਉਹ ਸਾਰਾ ਕੁਝ ਮਤਲਬ YouTube ਨਾਲ ਇੱਕ ਤਰ੍ਹਾਂ ਨਾਲ ਇਕੱਠਾ ਹੋਇਆ ਹੋਇਆ ਸਾਰਾ ਸਿਸਟਮ, ਇੱਕ ਦੂਜੇ ਨਾਲ ਕੰਮ ਰਿਲੇਟ ਹੈ, YouTube ਨਾਲ ਹੀ ਸਾਰਾ ਕੰਮ ਰਿਲੇਟ ਕਰਦਾ ਹੈ। ਉੱਦਾਂ ਦਾ ਤੁਹਾਨੂੰ ਕੌਣ ਪੁੱਛੇ, ਕਿਉਂਕਿ ਉੱਥੇ ਡਰਾਈਵਰ ਤੇ ਗੱਡੀਆਂ ਤਾਂ ਹੋਰ ਵੀ ਬਥੇਰੀਆਂ ਕਿਰਾਏ ਵਾਲੀਆਂ, ਹੋਰ ਗਰੀਬ ਬਹੁਤ ਫਿਰਦੇ ਆ, ਤੁਹਾਨੂੰ ਲੋਕਾਂ ਨੇ ਪੈਸੇ ਵਟਾਉਣੇ ਸੀ। ਹਾਂ, ਇੱਕ ਕੰਮ ਜ਼ਰੂਰ ਜਿਹੜਾ ਤੁਸੀਂ ਸ਼ਲਾਘਾਯੋਗ ਕੀਤਾ ਸੀ ਵੀ ਇੱਧਰਲੇ ਲੋਕਾਂ ਨੂੰ ਉੱਧਰਲੇ ਲੋਕਾਂ ਨਾਲ ਮਿਲਾਉਂਦੇ ਸੀ, ਬਸ ਉਹ ਇਕੱਲਾ ਕੰਮ ਚੰਗਾ ਕੀਤਾ ਸੀ, ਉਹਦੇ ਆ ਉਹਦੇ ਕਰਕੇ ਹੀ ਲੋਕ ਤੁਹਾਡੇ ਨਾਲ ਜੁੜੇ ਸੀ। ਪਰ ਤੁਸੀਂ ਐਂਡ ਤੇ ਆ ਕੇ ਇੱਕ ਇੱਦਾਂ ਦੀ ਆਪਦੀ ਕਾਰਵਾਈ ਪਾਈ ਜਿਹਦੇ ਨਾਲ ਸਾਰੇ ਲੋਕ ਟੁੱਟ ਗਏ। ਤੇ ਇੱਕ ਹੋਰ ਰਿਐਕਸ਼ਨ ਚੈਨਲ ਵਾਲੇ ਆ ਜਿਹੜੇ ਉਹ ਬੈਠੇ ਆ ਨਾ, ਸਾਰੀ ਫੈਮਿਲੀ ਨੂੰ ਲੈ ਕੇ ਬੈਠ ਜਾਂਦਾ ਹੁੰਦਾ, ਉਹਨਾਂ ਦੇ ਵੀ ਕਾਫੀ ਚੈਨਲ। ਉਹੀ ਗੱਲ ਮੈਂ ਤੁਹਾਨੂੰ ਦੱਸੀ ਆ ਨਾ ਵੀ ਇਹਨਾਂ ਨੇ ਨਰੇਟਿਵ ਸਰਜਣਾ ਹੈ ਤੇ ਇਹਨਾਂ ਦੇ ਦਸ ਦਸ ਚੈਨਲ ਹੈ ਇੱਕ ਇੱਕ ਬੰਦੇ ਦੇ, ਉਹਦਾ ਬਾਜਵਾ ਰਿਐਕਸ਼ਨ ਪਤਾ ਨਹੀਂ ਕੀ ਨਾਂ ਹੈ, ਤੇ ਉਹ ਵੀਡੀਓ ਜਿਹੜੀ ਕਿ ਇੱਥੇ ਬੈਨ ਕੀਤਾ ਸੀ ਉਹਦਾ ਚੈਨਲ, ਉਹੀ ਵੀਡੀਓ Anjum Saroya ਦੀ ਚੱਕ ਕੇ ਉਹਨੇ ਰਿਐਕਸ਼ਨ ਕੀਤਾ। ਗਲ ਪਿਆ ਢੋਲ ਤਾਂ ਵਜਾਉਣਾ ਹੀ ਪਊਗਾ, ਕਿਉਂਕਿ ਅੱਜ ਤਾਂ ਉੱਥੋਂ ਦੇ ਜਿੰਨੇ ਅਖਬਾਰ ਸੀ ਨਾ ਸਾਰਿਆਂ ਦੇ ਜਿਹੜਾ ਉਹਨਾਂ ਦਾ ਆਸਿਮ ਮੁਨੀਰ ਹੈ ਜਨਰਲ, ਉਹਦੀ ਫੋਟੋ ਇਦਾਂ ਲੱਗੀ ਵੀ ਸੀ ਹੱਥ ਚੱਕ ਕੇ, ਜਿੱਦਾਂ ਕੋਈ ਸਦਾਮ ਹੁਸੈਨ ਉਸ ਤਰ੍ਹਾਂ ਦਾ ਪੇਸ਼ ਕੀਤਾ ਹੋਇਆ, ਤੇ ਉਹਦੇ ਬੂਟ ਤੋਂ ਫਿਰ ਇਹ ਡਰ ਲੱਗਦਾ ਇਹਨਾਂ ਨੂੰ, ਇਹਨਾਂ ਨੂੰ ਫਿਰ ਉਹ ਇੱਕ ਦੂਜੇ ਰਿਐਕਸ਼ਨ ਕਰਨੇ ਪੈਂਦੇ ਆ। ਉਹ ਨਰੇਟਿਵ ਤਾਂ ਆਪਣੇ ਤੇ ਆਪਣੇ ਤੇ ਪਹੁੰਚਾਉਣਾ ਹੈ, ਕਿਉਂਕਿ ਦਿਖਾਉਣਾ ਹੈ ਮੈਂ ਸਹੀ ਹਾਂ, ਤੇ ਚੱਕੋ ਉਹਨੂੰ ਵੀ ਆ ਮੈਂ ਤੁਹਾਨੂੰ ਸਕਰੀਨਸ਼ਾਟ ਲਾਉਣਾ, ਇਹਨੂੰ ਵੀ ਚੱਕ ਕੇ ਬੈਨ ਕਰਾਓ। ਇੱਕ ਹੋਰ ਬੰਦੇ ਦਾ ਨਾ ਮੈਂ ਤੁਹਾਨੂੰ YouTube ਦੀ ਇੱਥੇ ਸਕਰੀਨਸ਼ਾਟ ਲਾਉਂਗਾ, ਉਹ ਸ਼ਾਇਦ ਬਾਹਰ ਰਹਿੰਦਾ ਹੈ। ਉਹ ਜਦੋਂ ਵੀ YouTube ਤੇ ਵੀਡੀਓ ਪਾਉਂਦਾ ਹੈ, ਉੱਧਰਲੇ ਪੰਜਾਬ ਦਾ ਪੰਜਾਬੀ 'ਚ ਪਾਉਂਦਾ ਹੈ, ਠੀਕ ਹੈ। ਉਹ ਹੈ ਵਾਕਈ ਇਹਨਾਂ ਦਾ ਮਤਲਬ ਜਿਹਦੀ ਆਪਾਂ ਸਿਫਤ ਕਰਨੀ ਬਣਦੀ ਹੈ, ਉਹ ਆਪਣੇ ਸਿਰੋਂ ਨਹੀਂ ਖਾ ਰਿਹਾ ਰੋਟੀਆਂ, ਆਪਣੇ ਪੱਲਿਓਂ ਨਹੀਂ ਖਾ ਰਿਹਾ। ਉਹਨੂੰ ਵਾਕਈ ਉੱਧਰਲੇ ਪੰਜਾਬੀ ਲੋਕ ਉੱਧਰਲੇ ਪਾਕਿਸਤਾਨ ਵਾਲੇ ਵੇਖਦੇ ਆ, ਕਿਉਂਕਿ ਉਹਦੇ ਸਾਰੇ ਦੇ ਸਾਰੇ ਕਮੈਂਟ, ਨੜਿਨਵੇਂ ਪਰਸੈਂਟ ਕਮੈਂਟ ਸਾਰੇ ਮਤਲਬ ਉਰਦੂ 'ਚ ਹੁੰਦੇ ਆ, ਕੋਈ ਪੰਜਾਬੀ ਕਮੈਂਟ ਨਹੀਂ ਵੇਖਿਆ ਮੈਂ। ਇੱਕ ਦੋ ਦੇ ਸਕਰੀਨਸ਼ਾਟ ਵੀ ਲਏ ਆ, ਮੈਂ ਇੱਥੇ ਲਾ ਦੂੰਗਾ, ਤੁਸੀਂ ਦੇਖ ਲਿਓ। ਤੇ ਇਹਨਾਂ ਦੇ ਸਾਰੇ ਪੰਜਾਬੀ ਹੁੰਦੇ ਆ, ਇਹਨਾਂ ਦਾ ਰੋਟੀ ਧੰਦਾ ਸਾਰਾ ਸਿਸਟਮ ਹੀ ਇੱਥੋਂ ਚੱਲਦਾ ਸੀ। ਕਹਿੰਦੇ ਹੁੰਦੇ ਆ ਨਾ ਵੀ ਜੇ ਕਿਸੇ ਨੂੰ ਗੱਲ ਨਾ ਪਤਾ ਹੋਵੇ ਤਾਂ ਚੁੱਪ ਰਵੇ, ਤੇ ਇਹਨੇ ਉੜਦਾ ਲੈ ਲਿਆ ਜਿਹਨੂੰ ਕਹਿੰਦੇ ਹੁੰਦੇ ਆ ਤੀਰ, ਤੇ ਉਹ ਤੀਰ ਹੁਣ ਪਤਾ ਨਹੀਂ ਕੀ ਕੁਛ ਕਰੂਗਾ। ਤੇ Ceasefire ਤੇ ਬਈ ਟਰੰਪ ਕਹਿੰਦੇ ਬਹੁਤ ਸਰਪੰਚੀ ਕਰੀ ਜਾਂਦਾ ਤੇ ਉਹਨੇ ਕੁਛ ਗਲਤ ਕੀਤਾ। ਆਪਣੇ ਨਾਲ ਤਾਂ ਵੈਸੇ ਇੰਡੀਆ ਵਾਲਿਆਂ ਨਾਲ ਹੁੰਦਾ ਗਲਤ ਹੀ ਹੁੰਦਾ, ਹਰੇਕ ਧੋਖੇ ਦੇ ਜਾਂਦਾ, ਤੇ ਇਹਨੇ ਵੀ ਕਿਤੇ ਧੋਖਾ ਨਾ ਦੇਣ ਦੇ ਫਰਾਕ 'ਚ ਬੈਠਾ ਹੋਵੇ। ਇਹਦੀ ਕੋਈ ਗੱਲ ਤਾਂ ਮੰਨਦਾ ਨਹੀਂ ਹੈ ਵੀ ਇੱਕ ਜੋਕਰ ਜਿਹਾ ਬਣ ਕੇ ਰਹਿ ਗਿਆ। ਵੀ ਜਿਸ ਤਰ੍ਹਾਂ ਇਹਨੇ ਪਿਛਲੇ ਦਿਨਾਂ 'ਚ ਮਤਲਬ ਪਹਿਲਾਂ ਤਾਂ ਇਹਨਾਂ ਨੇ ਪੱਲੇ ਝਾੜ ਲਿਆ ਸੀ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਇਸ ਜੰਗ ਨਾਲ, ਜਿਹੜਾ ਕੁਛ ਮਰਜ਼ੀ ਨਿਬੜ ਲੈਣ ਇਹ ਪਾਕਿਸਤਾਨ ਇੰਡੀਆ, ਤੇ ਹੁਣ ਕਹਿੰਦਾ ਵੀ ਅਸੀਂ ਇਹ ਸਾਰਾ ਕੁਛ ਰੁਕਵਾਇਆ, ਅਸੀਂ ਜੰਗ ਰੁਕਵਾਈ ਹੈ। ਕੋਈ ਸਮਝ ਨਹੀਂ ਆਉਂਦੀ ਕਿ ਉਹ ਮੁੱਦਾ ਕਸ਼ਮੀਰ ਫੇਰ ਦੁਬਾਰਾ ਚੱਕਣਾ ਸੀ। ਸਾਰੇ ਇੰਟਰਨੈਸ਼ਨਲ ਅਖਬਾਰਾਂ ਦੇ ਵਿੱਚ ਉਹੀ ਕਸ਼ਮੀਰ ਵਾਲਾ ਮੁੱਦਾ ਫੇਰ ਇਹਨਾਂ ਨੇ ਉਠਾਤਾ, ਉਸੇ ਤੇ ਚਰਚਾ ਹੋ ਰਹੀ ਹੈ। ਬਾਕੀ Ceasefire ਇੱਕ ਮਤਲਬ ਆਪਸ਼ਨਲ ਤੌਰ ਤੇ ਹੋ ਗਿਆ ਤੇ ਪੱਕੇ ਤੌਰ ਤੇ ਸਾਈਨ ਅਜੇ ਨਹੀਂ ਹੋਏ ਸਿਗਨੇਚਰ। ਤੇ ਇਹਤਿਆਤ ਵਰਤਣ ਨੂੰ ਮਤਲਬ ਏਅਰ ਫੋਰਸ ਨੇ ਆਖਿਆ, ਉਹਨਾਂ ਨੇ ਆਪਣਾ ਮਤਲਬ ਟਵੀਟ ਕੀਤਾ, ਪੋਸਟ ਪਾਈ ਹੈ ਵੀ ਆਪਣਾ ਖਿਆਲ ਰੱਖਣਾ ਹੈ, ਤੇ ਉਹ ਆਪਣੇ ਮਤਲਬ ਚੌਕਸ ਹੈ। ਤੇ ਉਹ ਬਸ ਇਸ ਦੇ ਤੇ ਅੱਜ ਸ਼ਾਮ ਨੂੰ ਉਹ ਜਾਣਕਾਰੀ ਦੇਣਗੇ ਸਾਢੇ ਪੰਜ ਪੌਣਾ ਪੌਣੇ ਛੇ ਵਜੇ ਤੇ ਉਸ ਦੀ ਅਪਡੇਟ ਤੁਸੀਂ ਤੁਹਾਨੂੰ ਨਿਊਜ਼ ਚੈਨਲ ਤੋਂ ਮਿਲ ਹੀ ਜਾਊਗੀ। ਤੇ I M F the loan ਇਹਨਾਂ ਦਾ ਪਾਸ ਤੁਹਾਨੂੰ ਪਤਾ ਹੀ ਹੋਣਾ ਵੀ ਹੋ ਗਿਆ, ਕਿਉਂਕਿ ਇੰਡੀਆ ਨੇ ਜ਼ੋਰ ਤਾਂ ਬਹੁਤ ਲਾਇਆ ਸੀ ਵੀ ਨਾ ਮਿਲੇ। ਤੇ ਉਹਦੇ 'ਚ ਜ਼ਿਆਦਾ ਮਤਲਬ ਮੈਂਬਰ ਹੁੰਦੇ ਆ ਇੱਕ ਸੌ ਸੱਠ ਤੋਂ ਦੋ ਸੌ ਇੱਕ ਸੌ ਨੱਬੇ ਤਾਈਂ ਮੈਂਬਰ ਹੈ ਤੇ I M F ਦੇ, ਤੇ ਜਿਨ੍ਹਾਂ ਚੋਂ ਜ਼ਿਆਦਾ ਮਤਲਬ ਪ੍ਰਭਾਵ ਹੇਠਾਂ ਜਿਹੜਾ ਉਹ ਅਮਰੀਕਾ ਦੇ ਹੈ, ਤੇ ਜਿੱਧਰ ਸਾਈਨ ਅਮਰੀਕਾ ਕਰਦਾ ਤੇ ਉਹਨੇ ਸ਼ਾਇਦ ਜਾਣ ਕੇ ਹੀ ਇਹ ਲੋਨ ਪਾਸ ਕੀਤਾ, ਕਿਉਂਕਿ ਜਿਸ ਤਰ੍ਹਾਂ ਯੂਕਰੇਨ ਨੂੰ ਉਹਨੇ ਦਬਾ ਕੇ ਜਿਸ ਤਰ੍ਹਾਂ ਉਹਨੂੰ ਉੱਥੋਂ ਦੇ ਮਿਨਰਲ ਚਾਹੀਦੇ ਸੀ, ਉਵੇਂ ਸ਼ਾਇਦ ਬਲੋਚਿਸਤਾਨ ਵਗੈਰਾ ਦੇ ਤੇ ਪਾਕਿਸਤਾਨ ਦੇ ਵਿੱਚੋਂ ਮਿਨਰਲ ਵਗੈਰਾ ਕੱਢਣਾ ਹੈ। ਉੱਥੇ ਕਾਫੀ ਕੁਝ ਨਿਕਲਦਾ। ਬਲੋ ਬਲੋਚਿਸਤਾਨ ਦਾ ਜਿਹੜਾ ਜ਼ਰਖੇਜ਼ ਭੂਮੀ ਇੱਦਾਂ ਦੀ ਹੈ, ਮਤਲਬ ਫਸਲ ਤਾਂ ਉੱਥੇ ਨਹੀਂ ਹੁੰਦੀ, ਪਹਾੜੀ ਏਰੀਆ, ਪਰ ਉੱਥੇ ਹੈ ਬਹੁਤ ਕੁਛ, ਸੋਨਾ, ਤਾਂਬਾ, ਕੋਬਾਲਟ ਤੇ ਮੈਗਨੀਸ਼ੀਅਮ ਤੇ ਹੋਰ ਕਈ ਧਾਤਾਂ ਜਿਨ੍ਹਾਂ ਦੇ ਆਪਾਂ ਨਾਮ ਹੀ ਨਹੀਂ ਜਾਣਦੇ, ਜਿਹੜੇ ਬਹੁਤ ਜ਼ਰੂਰੀ ਹੈ ਅੱਗੇ ਅੱਗੇ। ਸ਼ਾਇਦ ਉਹਦੇ ਤੇ ਨਿਗਾਹ ਹੋਵੇ ਟਰੰਪ ਦੀ। ਟਰੰਪ ਹੈਗਾ ਬਿਜ਼ਨਸਮੈਨ, ਉਹ ਉਸੇ ਹਿਸਾਬ ਨਾਲ ਸੋਚਦਾ ਹੈ। ਅਗਲੀ ਗੱਲ ਹੈਗੀ ਆ ਵੀ ਪ੍ਰਵਾਸੀ ਪੰਜਾਬੀਆਂ ਦੀ, ਕਹਿੰਦੇ ਪੰਜਾਬ ਛੱਡ ਛੱਡ ਕੇ ਜਾ ਰਹੇ ਆ। ਉਹ ਤਾਂ ਫਿਰ ਉਹੀ ਗੱਲ ਹੋ ਗਈ ਵੀ ਉਹ ਉਦਾਹਰਨ ਨਹੀਂ, ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਫਿਰ ਜਦੋਂ ਪੈਂਦੀਆਂ ਤਾਂ ਉਦੋਂ ਪਤਾ ਲੱਗਦਾ। ਪੰਜਾਬ ਤਾਂ ਇਕੱਲਾ ਹੀ ਲੜਦਾ ਰਿਹਾ ਤੇ ਇਕੱਲਾ ਹੀ ਲੜਦਾ ਰਹੂਗਾ। ਇਹਨੂੰ ਬਾਹਰਲੇ ਧਾੜਵੀਆਂ ਤੋਂ ਪਹਿਲਾਂ ਵੀ ਖਤਰਾ ਸੀ ਤੇ ਅੰਦਰਲੇ ਆਪਦਿਆਂ ਤੋਂ ਵੀ ਓਨਾ ਹੀ ਖਤਰਾ ਰਿਹਾ, ਤੇ ਦੋਨਾਂ ਨਾਲ ਨਜਿੱਠਦਾ ਰਿਹਾ ਤੇ ਨਜਿੱਠਦਾ ਰਹੂਗਾ। ਇਹਨੂੰ ਇੰਨੀ ਛੇਤੀ ਤਾਂ ਕੋਈ ਮਾਰ ਪਾਉਣ ਵਾਲਾ ਹੈ ਨਹੀਂ। ਹਾਂ, ਕੁਛ ਕੁ ਲੋਕ ਹੈਗੇ ਆ ਜੋ ਮਗਰ ਲੱਗ ਜਾਂਦੇ ਆ ਤੇ ਗੱਲਾਂ 'ਚ ਆ ਜਾਂਦੇ ਆ, ਕਿਉਂਕਿ ਆਪਣੇ ਜਿਹੜੇ ਬੰਦੇ ਆ ਨਾ ਥੋੜ੍ਹੇ ਜਿਹੇ ਭੋਲੇ ਆ, ਭੋਲੇ ਪੰਛੀ। ਜਾਂ ਤਾਂ ਸਕੂਲਾਂ ਦੇ ਵਿੱਚ ਸਰਕਾਰ ਨੂੰ ਚਾਹੀਦਾ ਵੀ ਇਹ ਪੜ੍ਹਾਈ ਜ਼ਰੂਰੀ ਕੀਤੀ ਜਾਵੇ, ਜਿਸ ਦੇ ਵਿੱਚ ਆਪਾਂ ਨੂੰ ਥੋੜ੍ਹੇ ਜਿਹੇ ਨਾ ਬੇਸਿਕ ਅੰਡਰਸਟੈਂਡਿੰਗ ਤੇ ਲੋਕਾਂ ਦੇ ਚਿਹਰੇ ਮੋਹਰੇ ਤੇ ਵਿਅਕਤੀਗਤ ਪਾਇਆ ਜਾਵੇ, ਕਰੈਕਟਰ ਤੇ ਇੱਕ ਵਧੀਆ ਕਰੈਕਟਰ ਬਿਲਡ ਕੀਤਾ ਜਾਵੇ, ਤਾਂ ਕਿ ਆਪਾਂ ਨੂੰ ਪਤਾ ਲੱਗ ਜੇ ਵੀ ਬੰਦਾ ਕਿਹੜਾ ਕਿਹੜੀ ਗੱਲ ਕਰਦਾ ਹੈ। ਜਿਵੇਂ ਕਿ ਪਾਕਿਸਤਾਨੀ ਆਪਣੇ ਪੂਰਾ ਨਰੇਟਿਵ ਬਣਾ ਕੇ ਚਾਰ ਸਾਲਾਂ ਦੇ ਵਿੱਚ ਆਪਣੇ ਵਿੱਚ ਇੰਨਾ ਘੁਸ ਚੁੱਕੇ ਸੀ ਕਿ ਆਪਾਂ ਨੂੰ ਆਪਣੇ ਹੀ ਯੂਟਿਊਬਰ ਵਗੈਰਾ ਜਾਂ ਹੋਰ ਕੋਈ ਉਹ ਤਾਂ ਤੁਹਾਨੂੰ ਲੱਗਦੇ ਆ ਮਾੜੇ। ਜਿਸ ਤਰ੍ਹਾਂ ਮੈਨੂੰ ਵੀ ਇੱਕ ਦੋ ਕਮੈਂਟ ਆਏ ਸੀ ਵੀ ਤੂੰ ਆਪਣੇ ਮਤਲਬ ਸਬਸਕ੍ਰਾਈਬ ਵਧਾਉਣਾ ਚਾਹੁੰਦਾ। ਹਾਂ, ਵਧਾਉਣਾ ਚਾਹੁੰਦਾ, ਉਹ ਤਾਂ ਮੇਰਾ ਤੁਸੀਂ ਵਧਾ ਹੀ ਦਿਓਗੇ। ਜੇ ਮੈਂ ਆਵਾਜ਼ ਚੱਕੀ ਹੈ, ਕੋਈ ਸੱਚ ਖਾਤਰ ਖੜਦਾ ਹੈ, ਤਾਂ ਉਹਨੂੰ ਇਦਾਂ ਕਹਿ ਕੇ ਆਪਾਂ ਮਤਲਬ ਪਿੱਛੇ ਕਰ ਦਿੰਦੇ ਆ। ਇਸ ਕਰਕੇ ਤਾਂ ਆਪਣੇ ਕੋਈ ਪੰਜਾਬੀ ਕੋਈ ਆਉਂਦਾ ਨਹੀਂ, ਕਿਉਂਕਿ ਆਪਾਂ ਇਹੋ ਜਿਹੀ ਹਨੇਰੀ ਬਣਾਉਣੇ ਆ, ਜਾਂ ਤਾਂ ਕਿਸੇ ਬੰਦੇ ਨੂੰ ਇੰਨਾ ਜ਼ਿਆਦਾ ਅੱਗੇ ਕਰ ਦਿੰਦੇ ਆ ਤੇ ਜਾਂ ਫਿਰ ਉਹਨੂੰ ਜਮਾਂ ਹੀ ਲਾਹ ਦਿੰਦੇ ਆ। ਆ ਪਿਛਲੀ ਸਰਕਾਰ ਨਾਲ ਵੀ ਇਦਾਂ ਹੀ ਕੀਤਾ ਸੀ, ਜਾਂ ਤਾਂ ਫਿਰ ਉਹਨੂੰ ਫੁੱਲ ਹੀ ਪਾਵਰ ਦੇਤੀ ਵੀ ਵਿਰੋਧੀ ਕੋਈ ਰਹਿਣ ਹੀ ਨਹੀਂ ਦਿੱਤਾ, ਤੇ ਜਾਂ ਫਿਰ ਹੁਣ ਇੱਕਦਮ ਹੀ ਮਤਲਬ ਹੋ ਜਾਂਦੇ ਆ, ਵਿਰੁੱਧ ਹੋ ਜਾਂਦੇ ਆ। ਥੋੜ੍ਹਾ ਜਿਹਾ ਬੈਲੈਂਸ ਰੱਖਣਾ ਸਿੱਖੋ। ਤੇ ਦੂਜੀ ਗੱਲ ਇਹ ਹੈ, ਇੱਕ ਹਮੇਸ਼ਾ ਦਿਮਾਗ ਦੇ ਵਿੱਚ ਇਹ ਸੋਚਿਆ ਕਰੋ, ਜਦੋਂ ਵੀ ਤੁਹਾਨੂੰ ਕੋਈ ਵੀ ਬੰਦਾ ਗਲਤ ਜਾਂ ਕਿਵੇਂ ਵੀ ਲੱਗਦਾ ਨਾ, ਤੇ ਆਪਣੇ ਪੁਰਖਿਆਂ ਦੀਆਂ ਗੱਲਾਂ ਯਾਦ ਕਰ ਲਿਆ ਕਰੋ। ਫਿਰ ਇੱਕ ਕੰਮ ਜ਼ਰੂਰ ਕਰ ਲਓ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਤੇ ਬਾਕੀ ਅੱਜ ਆਪਾਂ ਕਰਨਾ ਸੀਗਾ ਫਿਲਮ ਬਾਰੇ, ਤੇ ਇਹ ਜੰਗ ਦੇ ਮਾਹੌਲ 'ਚ ਕੋਈ ਫਿਲਮ ਤੇ ਕੀ ਰਿਵਿਊ ਕਰੀਏ। ਹੋ ਸਕੇ ਤਾਂ ਆਉਣ ਵਾਲੇ ਦਿਨਾਂ 'ਚ ਜਿਹੜੀ ਕੋਈ ਮੂਵੀ ਰਿਲੀਜ਼ ਹੁੰਦੀ ਹੈ ਪੰਜਾਬੀ, ਉਹਦੇ ਤੇ ਰਿਵਿਊ ਵੀ ਕਰਿਆ ਕਰਾਂਗੇ ਹਰ ਐਤਵਾਰ ਨੂੰ। ਸੋ ਹੁਣ ਮੈਨੂੰ ਦਿਓ ਇਜਾਜ਼ਤ, ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ, ਤੇ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਤਾਂ ਜ਼ਰੂਰ ਕਰ ਦਿਓ ਪਲੀਜ਼। ਤੁਹਾਡਾ ਆਪਣਾ ਭਰਾ ਹੈ ਮੈਂ, ਦੇਖ ਲਓ ਇੰਨੇ ਦੂਰ ਵਾਲੇ ਭਰਾ ਬਣਾ ਬਣਾ ਕੇ ਉਹਨਾਂ ਨੂੰ ਲੱਖਾਂ ਤੱਕ ਪਹੁੰਚਾਤਾ, ਹੁਣ ਮੈਨੂੰ ਹਜ਼ਾਰਾਂ ਤੱਕ ਹੀ ਪਹੁੰਚਾ ਦਿਓ, ਬਹੁਤ ਜ਼ਰੂਰਤ ਹੈ। ਧੰਨਵਾਦ।